ਸ਼ਰਪੁਰਾ ਬਿੱਕਾ ਲਾਹੌਰੀਆ ਜੀ ਆ।
ਹਾਂ, ਜਿਹੜੀ ਟੀਮ ਜੇਤੂ ਟੀਮ ਬਣੀ ਹੈ ਪਰ ਉਪਕਾਰੀ ਬਾਬਾ ਭਾਈ ਲੱਧਾ ਦੀ ਕਬੱਡੀ ਕਲੱਬ ਭਾਈ ਲੱਧੂ, ਵੀਹ ਕਿਲੋ ਬਦਾਮ ਨੇ।
ਅਰਸ਼ ਉਮਰੀਆ ਨਾਲ
ਹਾਂ, ਵਾਹ ਵੀ ਵਾਹ, ਭਾਈ ਲੱਧੂ ਵਾਲੇ ਪ੍ਰੀਤ ਦੀ ਸੋਚ ਵੇਖੋ, ਕਿਉਂਕਿ ਜੇਤੂ ਟੀਮ ਬਣੀ ਹੈ ਪਰ ਉਪਕਾਰੀ ਬਾਬਾ ਭਾਈ ਲੱਧਾ ਦੀ ਕਬੱਡੀ ਕਲੱਬ ਭਾਈ ਲੱਧੂ। ਪ੍ਰੀਤ ਲੱਧੂ ਵਾਲਾ ਕਹਿੰਦਾ ਜਿਹੜੇ ਬਦਾਮ ਅਸੀਂ ਵੀਹ ਕਿਲੋ ਇਹ ਸਾਡੀ ਟੀਮ ਨੂੰ ਜਿੱਤ ਪ੍ਰਾਪਤ ਦੀ ਖੁਸ਼ੀ ਵਿੱਚ ਹੀਰਾ ਪੰਜਾਬੀ ਢਾਬਾ ਗੁਜਰਾਤ ਵਾਲੇ ਵੀਰਾਂ ਨੇ ਇਹ ਦੇ ਕੇ ਨਵਾਜਿਆ ਵੀਹ ਕਿਲੋ ਬਦਾਮ। ਇਹ ਅਸੀਂ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਅਕੈਡਮੀ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਮਿਹਨਤਾਂ ਲਾਉਂਦੇ ਐ, ਤੇ ਭਾਈ ਲੱਧੂ ਵਾਲਾ ਪ੍ਰੀਤ ਕਹਿੰਦਾ ਹੈ ਕਿ ਇਹ ਮਹਾਂਪੁਰਸ਼ਾਂ ਦੀ ਅਕੈਡਮੀ ਨੂੰ ਆਪਾਂ ਹਾਂ ਉੱਥੇ ਆਪਾਂ ਦਾਨ ਕੀਤਾ, ਕਿ ਭਾਈ ਲੱਧੂ ਵਾਲਾ ਪ੍ਰੀਤ ਕਹਿੰਦਾ ਕਿ ਸਭ ਕੁਝ ਸਾਨੂੰ ਵੀ ਉੱਥੋਂ ਪ੍ਰਾਪਤ ਹੋਇਆ ਹੈ, ਉੱਥੋਂ ਹੀ ਸ਼ੁਰੂਆਤ ਹੋਈ ਹੈ ਤੇ ਬੜਾ ਕੁਝ ਮਹਾਂਪੁਰਸ਼ਾਂ ਦੀ ਰਹਿਨਮਾਈ ਹੇਠ ਉਸ ਧਰਤੀ ਨੂੰ ਪ੍ਰਾਪਤ ਕੀਤਾ ਹੈ। ਭਾਈ ਲੱਧੂ ਵਾਲੇ ਪ੍ਰੀਤ ਦੀ ਸੋਚ ਨੂੰ ਸਲਾਮ ਹੈ। ਤੇ ਉਪ ਜੇਤੂ ਟੀਮ ਬਣੀ ਹੈ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਸ਼੍ਰੀ ਖਡੂਰ ਸਾਹਿਬ।
ਰਾਣਿਆ।
ਥੋੜਾ ਦਾਇਰਾ ਵੀ ਖੁੱਲਾ।